Hanji ਮਿਤਰੋ, ਕੀ ਹਾਲ ਚਾਲ ਆ ਬਾਈ ਸਾਰਿਆਂ ਦੇ? ਹੋਰ ਠੀਕ ਠਾਕ ਬਾਈ? ਕਰਤੀ ਵਲੌਗ ਦੀ ਸਟਾਰਟਿੰਗ ਆਪਾਂ ਬਾਈ। ਤੇ ਅੱਜ ਦਿਨ ਬਾਈ ਮਾੜਾ ਹੀ ਆ, ਬੱਦਲਵਾਈ ਬਹੁਤ ਹੋ ਗਈ। ਕਬੂਤਰ ਛੱਡੇ ਆ ਬਾਈ ਪੰਜ ਆਪਾਂ। ਸਵੇਰੇ ਦਿਨ ਵਧੀਆ ਸੀਗਾ ਬਾਈ, ਤੇ ਹੁਣ 2:30, 3 ਦਾ ਟਾਈਮ ਆ, ਮੌਸਮ ਹੋ ਗਿਆ ਖਰਾਬ। ਤੇ ਛਤਰੀ ਤੇ ਬੰਨ੍ਹ ਲਿਆ ਕਬੂਤਰ ਆਪਾਂ ਬਾਈ, ਤੇ ਲੱਗੇ ਆ ਭੜਕਾਉਣ। ਤੇ ਬਾਕੀ ਵੇਹਣੇ ਆ ਬਹਿੰਦੇ ਆ ਕਿ ਨਹੀਂ ਬਹਿੰਦੇ। ਜੁੜੇ ਰਹੋ ਸਾਰੇ ਭਰਾ ਵਲੌਗ ਨਾਲ ਬਾਈ। ਚੱਲ ਭੜਕਾ ਸ਼ੇਰੀ ਓਏ, ਕਰ ਟਰਾਈ। ਆਹ ਫਿਰਦੇ ਬਈ ਤਿੰਨ ਕਬੂਤਰ ਤਾਂ ਆਪਣੇ। ਬੱਦਲਵਾਈ ਬਹੁਤ ਜ਼ਿਆਦਾ ਹੋ ਗਈ ਬਾਈ। ਮੀਂਹ ਹੁਣ ਆਇਆ ਤੇ ਹੁਣ ਆਇਆ, ਐਂ ਕਰੀ ਜਾਂਦਾ। ਦੋ ਕਬੂਤਰ ਆਪਣੇ ਆਹ ਘੁੱਗੀ ਜਾਂਦੇ ਤਾਂ ਬਾਈ। ਪੰਜ ਕਬੂਤਰ ਛੱਡੇ ਸੀ ਆਪਾਂ ਬਾਈ। ਕਰਦੇ ਆਂ ਟਰਾਈ ਆਪਾਂ ਬਾਈ, ਬਹਿੰਦੇ ਆ ਕਿ ਨਹੀਂ। ਦੇਖਦੇ ਆਂ ਆਪਾਂ ਵੀ ਤੇ ਤੁਹਾਨੂੰ ਵੀ ਦਿਖਾਉਣੇ ਆ ਬੈਠਦੇ ਆ ਕਿ ਨਹੀਂ। ਇਹ ਸਿੱਧੂ ਮੂਸੇਵਾਲੇ ਦਾ ਬਹੁਤ ਵੱਡਾ ਫੈਨ ਆ ਬਾਈ। ਚੱਲ ਚੱਲ ਚੱਲ, ਬਹਿ ਜਾਣਗੇ ਸ਼ੇਰਾ ਓਏ। ਆਪਣੇ ਕਬੂਤਰ ਆ ਤਾਂ ਗਏ ਆ ਬਾਈ ਬਹਿਣ, ਬਾਕੀ ਵੇਖੋ ਅੱਗੇ ਕੀ ਬਣਦਾ। ਦਿਨ ਯਾਰ ਬਾਜ਼ੀਆਂ ਵਾਲੇ ਬਾਈ ਬਣ ਨਹੀਂ ਰਹੇ ਯਾਰ। ਠੰਡੇ ਦਿਨ ਤੇ ਮਿੱਸੇ ਦਿਨ ਹੋਏ ਪਏ ਆ। ਕੀ ਇਹਨਾਂ ਦਿਨਾਂ 'ਚ ਬੰਦਾ ਛੱਡੇ ਤੇ ਕੀ ਨਾ ਛੱਡੇ। ਆਹ ਆਪਣਾ ਟੂਸਿਆਂ ਵਾਲਾ।
ਇਹ ਆਊਗਾ ਪਹਿਲਾਂ।
ਬਾਹਲਾ ਉੱਚਾ ਉੱਡਦਾ ਬਾਈ, ਬੰਦ ਹੋ ਗਏ। ਆਪਾਂ ਪਹਿਲਾਂ ਵਾਲੇ ਵਲੌਗ 'ਚ ਵੀ ਕਿਹਾ ਸੀ, ਜੇ ਕਿਸੇ ਭਰਾ ਕੋਲੇ ਜਾਨਵਰ ਹੁੰਦਾ ਨਾ, ਦੱਸ ਦਿਆ ਕਰੋ ਯਾਰ, ਬੇਸ਼ੱਕ ਦੀ ਭਾਵੇਂ ਰੱਖ ਲਿਆ ਕਰੋ, ਪਰ ਦੱਸ ਜ਼ਰੂਰ ਦਿਆ ਕਰੋ। ਉਹ ਬਾਈ ਦਾ ਵੀ ਬਹੁਤ ਧੰਨਵਾਦ। ਲੈ ਆਂਦੇ ਆਪਾਂ।
ਕਿੱਥੇ ਆ?
ਗੋਰੇ ਕੋਲੇ ਆ, ਕਿਲੀ ਵਾਲੇ ਕੋਲੇ, ਉਹਨੂੰ ਮੈਂ ਭੇਜਤਾ ਸੀ, ਦੋ ਕਬੂਤਰ ਮੁੰਡੇ ਨੂੰ ਦਿੱਤੇ ਆਪਾਂ। ਹਾਂਜੀ ਬਾਈ, ਮੀਂਹ ਦਾ ਬਣ ਗਿਆ ਮਾਹੌਲ ਬਾਈ ਪੂਰਾ। ਮੌਸਮ ਦਿਸ ਹੀ ਰਿਹਾ ਬਾਈ ਤੁਹਾਨੂੰ, ਤੇ ਕਣੀਆਂ ਲੱਗ ਗਈਆਂ ਡਿੱਗਣ, ਤੇ ਜਾਨਵਰਾਂ ਦਾ ਕੋਈ ਰਿਸਪੌਂਸ ਨਹੀਂ ਬਾਈ, ਹੈਗੇ ਪੱਧਰ ਹੀ ਆ। ਕਿੱਥੇ ਜੇ ਆਏ? ਜਾਨਵਰ ਪੱਧਰ ਹੀ ਆ ਬਾਈ, ਪਰ ਰਿਸਪੌਂਸ ਕੋਈ ਨਹੀਂ ਬਹਿਣ ਦਾ ਇਹਨਾਂ ਦਾ।
ਚੱਲ ਚੱਲ, ਕਣੀਆਂ ਡਿੱਗਣ ਲੱਗ ਗਈਆਂ ਸ਼ਰਾ। ਬਹਿ ਜਾਣ ਤਾਂ ਵਧੀਆ, ਨਹੀਂ ਮੀਂਹ 'ਚ ਤਾਂ ਇਹਨਾਂ ਨੇ ਡਿੱਗਣਾ ਹੀ ਆ। ਕਣੀਆਂ ਆ ਗਈਆਂ ਬਈ ਮਾੜੀਆਂ ਮਾੜੀਆਂ। ਆ ਆਊਗਾ ਸ਼ਹਿਰੀ ਕਾਂਤ ਵਾਲਾ ਏ। ਨਹੀਂ, ਮਿੱਸੇ ਦਿਨਾਂ 'ਚ ਹਨਾ ਲੋਕ ਬੜੇ ਯਾਰ ਮੱਤਾਂ ਜਿਹੀਆਂ ਦਿੰਦੇ ਸੀਗੇ ਵੀ ਯਾਰ ਤੁਸੀਂ ਕਬੂਤਰ ਉਡਾ ਦਿੰਦੇ ਆ ਤੇ ਐਂ ਜਾਓ। ਹੁਣ ਦੱਸੋ ਉਹਨਾਂ ਦਾ ਹੁਣ ਕੀ ਕੀਤਾ ਜਾਵੇ ਬਈ। ਮਈ ਦਾ ਮਹੀਨਾ ਹਨਾ, ਤੇ ਹੁਣ ਮੀਂਹ ਆਈ ਜਾਂਦਾ, ਬੱਦਲਵਾਈ ਹੋਈ ਜਾਂਦੀ ਆ। ਤੁਹਾਡਾ ਮਤਲਬ ਵੀ ਹੁਣ ਅਸੀਂ ਕਬੂਤਰ ਨਾ ਛੱਡੀਏ? ਇਹ ਯਾਰ ਜਿਹੜੇ ਗੱਲਾਂ ਜਿਹੀਆਂ ਕਰਦੇ ਨੇ, ਇਹ ਵਾਧੂ ਘਾਟੂ ਹੁੰਦੇ ਆ, ਟੁੱਚੇ ਹੁੰਦੇ ਆ ਇਹ। ਤੇ ਬਾਕੀ ਲੋਕ ਪਤਾ ਹੀ ਆ। ਨਹੀਂ ਸਾਲੇ ਯਾਰ, ਬਾਹਲਾ ਗਿਆਨ ਹੀ ਬਹੁਤ ਝਾੜਦੇ ਆ। ਤੁਸੀਂ ਕਬੂਤਰ ਛੱਡ ਤੇ, ਅੱਜ ਬੱਦਲਵਾਈ ਨਹੀਂ ਵੇਖੀ, ਐਂ ਜਾਉ। ਭੈਣ ਦਿਓ ਯਾਰ, ਉਹ ਇਹ ਦਿਨਾਂ 'ਚ ਪਤਾ ਲੱਗਦਾ ਹੀ ਨਹੀਂਗਾ। ਆ ਜੂ, ਇਹ ਕਾਲੀ ਟੌਰੀ ਵਾਲੀ ਆਉਂਦੀ ਆ। ਆ ਗਈ, ਆ ਗਈ, ਆ ਗਈ, ਭੜਕਾਈ ਏ। ਹੁਣ ਕੋਚ ਸਾਹਿਬ ਆਪ ਅੱਗੇ ਹੋਏ ਆ ਬਈ। ਚੇਲੇ ਚਪਟਿਆਂ ਨੇ ਤਾਂ ਵੇਖ ਲਿਆ ਮੱਥਾ ਮਾਰ ਕੇ। ਲੱਗਦਾ ਮੈਨੂੰ ਬਹਿੰਦੇ ਹੁਣ ਵੀ ਨਹੀਂ। ਆਹ ਥੂ ਹੀ ਕਰਨੀ ਪੈਣੀ ਆ।
ਹਾਂ, ਥੂ। ਆ ਗਏ, ਆ ਗਏ।
ਟੌਰੀ ਵਾਲੀ ਤਾਂ ਬੈਠੂ ਬੈਠੂ ਕਰਦੀ ਆ ਨਾ ਇਹ। ਮੈਂ ਕੱਟ ਦੇ ਇੱਕ ਮਿੰਟ, ਇਹ ਨੀਵੇਂ ਜਿਹੇ ਤੋਂ ਬਣਾਉਂਦਾ। ਹੁਣ ਚੱਲ ਪਈ ਬਾਈ ਹਨੇਰੀ, ਫੁੱਲ ਜੋਰਾਂ ਤੇ ਚੱਲ ਪਈ ਆ ਤੇ ਕਬੂਤਰ ਆਪਣੇ ਬੈਠੇ ਨੇ ਹਜੇ ਵੀ ਬਾਈ। ਕੰਮ ਹੋ ਗਿਆ ਖਰਾਬ। ਆ ਚੜ੍ਹੀ ਜਾਂਦੇ ਜਾਨਵਰ ਬਾਈ। ਆ ਟੂਸਿਆਂ ਵਾਲਾ ਇੱਕ ਕਬੂਤਰ ਆਪਣਾ ਬਾਹਲਾ ਉੱਚਾ ਉੱਡਦਾ ਬਾਈ, ਉਹ ਨਾਲ ਲੈ ਕੇ ਇਹਨਾਂ ਨੂੰ ਚੜ੍ਹ ਜਾਂਦਾ ਦੂਜਿਆਂ ਨੂੰ। ਹਨੇਰੀ ਚੱਲੀ ਜਾਂਦੀ ਆ ਪੂਰੀ। ਤਾਂ ਦੀ ਵੀ ਬਣਾ ਲਈ ਪੂਰਾ। ਆ ਗਈ ਵਹਿਣ ਬਣਾ।
ਤੂੰ ਭੜਕਾ ਯਾਰ। ਮੁੰਡੇ ਦਾ ਬਾਈ ਛਤਰੀ ਸਾਂਭ ਨਹੀਂ ਰਹੀ, ਇਹ ਹਿਸਾਬ ਨਾਲ ਹਵਾ ਚੱਲ ਪਈ ਆ। ਇਹ ਵੀ ਪੰਗਾ ਹੀ ਆ ਯਾਰ ਬਾਈ, ਵਾਰੀ ਕਰਾਉਣੀ ਪੈਂਦੀ ਹੈ ਕਬੂਤਰਾਂ ਦੀ, ਤੇ ਉਧਰ ਉਹ ਰੱਬ ਬੱਦਲ ਕਰ ਦਿੰਦਾ। ਕੀ ਗੱਲ ਆ, ਛਤਰੀ ਨਹੀਂ ਭੈਣ ਸਾਂਭਦੀ ਤੇਰੇ ਤੋਂ? ਰੋਟੀ ਰਾਟੀ ਖਾਇਆ ਕਰ ਰੱਜਵੀਂ। ਤੇ ਆਪਣੇ ਫੌਜੀ ਸਾਹਿਬ ਕੀ ਕਰਦੇ ਆ? ਤਾਂ ਵੀ ਓਏ। ਹੁਣ ਹੋ ਜੂਗਾ ਇਹ, ਹੁਣ ਉਹਨੂੰ ਮੌਕਾ ਮਿਲ ਜੂਗਾ ਸਾਲਿਆ, ਹਨਾ? ਹੁਣ ਇਹ ਕੰਮ ਚੱਲੀ ਜਾਂਦਾ ਜੰਗ ਦਾ, ਹਨਾ? ਓਏ ਉਹ ਜਾਂਦੇ ਕਾਬਲ ਵਾਲੇ ਦੇ ਰਾਹੋਂ ਭੈਣ ਦੇ ਆਉਂਦੇ ਆ ਓਏ। ਆ ਆਉਂਦੇ। ਕਿਵੇਂ? ਇੱਕ ਆਉਂਦੀ ਆ ਕਬੂਤਰੀ ਬਹਿਣ ਆਪਣੀ ਬਈ, ਕਾਲੀ ਟੌਰੀ ਵਾਲੀ। ਭੜਕਾ, ਭੜਕਾ, ਭੜਕਾ। ਜੇ ਇੱਕ ਬਹਿ ਗਈ, ਸਾਰੇ ਡਿੱਗ ਪੈਣੇ ਆ। ਨਹੀਂ ਸ਼ੇਅਰ ਕਰੀ ਦੀ, ਆਪਾਂ ਵੀ ਸ਼ੇਅਰ ਕਰਦੇ ਆਂ ਵੱਧ ਤੋਂ ਵੱਧ ਸਾਰਿਆਂ ਨੂੰ, ਤੁਸੀਂ ਵੀ ਕਰਿਆ ਕਰੋ ਬਾਈ। ਹਾਂਜੀ ਮਿੱਤਰੋ, ਆਪਣੇ ਬਾਈ ਆ ਗਏ ਕਬੂਤਰ ਬਹਿਣ ਬਾਈ, ਕਣੀਆਂ ਵਾਹਵਾ ਆ ਗਈਆਂ ਯਾਰ, ਤੇ ਕਬੂਤਰ ਬੈਠੀ ਜਾਂਦੇ ਆਪਣੇ ਕਣੀਆਂ 'ਚ। ਹਾਂਜੀ ਮਿੱਤਰੋ, ਇੱਕ ਕਬੂਤਰੀ ਆਪਾਂ ਵੀ ਭੜਕਾ ਕੇ ਬਹਾਤੀ ਆ ਤੇ ਦੂਜਾ ਬਹਿਣ ਆ ਗਿਆ ਕਬੂਤਰ ਬਾਈ। ਤੇ ਮੀਂਹ ਵੀ, ਕਣੀਆਂ ਵਾਹਵਾ ਆ ਗਈਆਂ ਬਾਈ। ਇੱਕ ਕਬੂਤਰ ਹੋਰ ਬੈਠੀ ਜਾਂਦਾ ਤੇ ਕਬੂਤਰ ਭੜਕਾਉਣ ਵਾਲਾ ਮੁੰਡਾ ਚਲਾ ਗਿਆ ਮੇਰੇ ਕੋਲੋਂ। ਇੱਕ ਆ ਬਹਿ ਗਿਆ ਬਾਈ ਆਪਣਾ, ਲਾਲ ਚੀਨਾ ਬੈਠੀ ਜਾਂਦਾ ਕਬੂਤਰ। ਲਓ ਜੀ, ਦੋ ਕਬੂਤਰ ਬਹਿ ਗਏ ਆਪਣੇ ਤੇ ਇਹ ਲਾਹ ਦਈਏ ਬਾਈ, ਬਾਕੀ ਇਹ ਵਿਖਾਉਣੇ ਆ ਤੁਹਾਨੂੰ। ਹਾਂਜੀ ਬਾਈ, ਆਪਣੇ ਆਹ ਦੋ ਕਬੂਤਰ ਬੈਠ ਗਏ, ਇੱਕ ਲਾਲ ਚੀਨਾ ਬਾਈ ਤੇ ਇੱਕ ਕਾਲੀ ਟੌਰੀ ਵਾਲੀ ਬਰੜੀ ਕਬੂਤਰੀ ਬਾਈ। ਇਹ ਤਾੜ ਦਈਏ ਬਾਈ, ਤੇ ਕਣੀਆਂ ਕਦੇ ਕਦੇ ਮੋਟੀਆਂ ਆ ਜਾਂਦੀਆਂ। ਆਹ ਆਪਾਂ ਤਾੜ ਤੇ ਬਾਈ ਦੋਵੇਂ ਕਬੂਤਰ ਤੇ ਬਾਕੀਆਂ ਨੂੰ ਵੀ ਭੜਕਾਉਣੇ ਆ ਛਤਰੀ। ਹਾਂਜੀ ਮਿੱਤਰੋ, ਆਪਣੇ ਤਿੰਨ ਕਬੂਤਰ ਰਹਿੰਦੇ ਸੀ ਬਾਈ, ਤੇ ਕਣੀਆਂ ਫੇਰ ਆ ਗਈਆਂ ਤੇ ਆ ਗਏ ਬਹਿਣ ਬਾਈ ਤਿੰਨੇ ਕਬੂਤਰ ਆਪਣੇ। ਦੋ ਪਹਿਲਾਂ ਬਿਠਾ ਲਏ ਆਪਾਂ ਤੇ ਤਿੰਨ ਇਹ ਆ ਗਏ ਬਾਈ ਬਹਿਣ।
ਕਣੀਆਂ ਜਿਹੀਆਂ ਮਾੜੀਆਂ ਜਿਹੀਆਂ ਹੁਣ ਆਈਆਂ ਨਾ ਬਾਈ। ਆ ਵੀ ਆ ਗਿਆ, ਟੂਸਿਆਂ ਵਾਲਾ ਵੀ ਆ ਗਿਆ ਬਹਿਣ ਬਾਈ। ਲਓ ਜੀ, ਇੱਕ ਕਬੂਤਰ ਆਪਣਾ ਹੋਰ ਬਹਿ ਗਿਆ ਬਾਈ ਟੂਸਿਆਂ ਵਾਲਾ, ਤੇ ਦੋ ਰਹਿ ਗਏ ਬਾਈ। ਇਹਨੂੰ ਲਾਹ ਦਈਏ ਆਪਾਂ ਪਹਿਲਾਂ ਛਤਰੀ ਤੋਂ, ਫੇਰ ਉਹਨਾਂ ਨੂੰ ਵੀ ਭੜਕਾਉਣੇ ਆਪਾਂ। ਆਹ ਆ ਗਏ ਦੋਵੇਂ ਉਹ ਵੀ ਬਾਈ। ਹਾਂਜੀ ਬਾਈ, ਆਪਾਂ ਭੜਕਾਈ ਜਾਂਦੇ ਛਤਰੀ, ਰਹਿ ਗਏ ਦੋ ਤੇ ਆਉਂਦੇ ਆ ਬਹਿਣ ਬਾਈ, ਇਹ ਵੀ ਵਿਖਾਉਣੇ ਤੁਹਾਨੂੰ। ਆ ਗਏ ਬਾਈ ਦੋਵੇਂ ਕਬੂਤਰ ਆਪਣੇ ਬਹਿਣ ਇਹ ਵੀ। ਬਗਲ, ਪੇਟੀ ਤੇ ਕਾਂਤ ਆ ਬਾਈ ਇਹ ਕਬੂਤਰ ਦੀ ਆਪਣੇ ਦੀ, ਕਬੂਤਰੀ ਦੀ ਬਾਈ, ਖੱਟੀਆਂ ਦੀ ਆ ਇਹ। ਤੇ ਕਿਣ ਮਿਣ ਹੋਈ ਜਾਂਦੀ ਆ। ਤੇ ਚਲੋ ਠੀਕ ਆ ਬਾਈ, ਬੈਠੇ ਕਬੂਤਰਾਂ ਦੀ ਤੁਹਾਨੂੰ ਵਿਖਾਉਣੇ ਆ ਵੀਡੀਓ। ਬਿਠਾ ਲਈਏ ਇਹਨਾਂ ਨੂੰ ਕਬੂਤਰ ਤੇ ਬੈਠੇ ਕਬੂਤਰਾਂ ਦੀ ਆਪਾਂ ਬਾਈ ਪਾਉਣੇ ਆ ਵੀਡੀਓ। ਇੱਕ ਬਹਿ ਗਿਆ ਬਾਈ, ਇੱਕ ਰਹਿ ਗਿਆ ਆਪਣਾ ਕਬੂਤਰ ਹੁਣ ਬਾਈ। ਚਲੋ ਪਾਸੇ ਹੋ ਜਾਓ ਉਧਰ। ਹਾਂਜੀ ਬਾਈ, ਆਪਣੇ ਕਬੂਤਰ ਬਹਿ ਗਏ ਬਾਈ, ਸਾਰੇ ਕਬੂਤਰ ਬਹਿ ਗਏ ਆ, ਕਿਣ ਮਿਣ ਹੋਈ ਜਾਂਦੀ ਆ। ਤੇ ਵਲੌਗ ਨਾਲ ਜੁੜੇ ਰਹੋ ਬਾਈ ਸਾਰੇ, ਤੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ, ਕਮੈਂਟ, ਸ਼ੇਅਰ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਭਰਾ ਸਾਰੇ ਯਾਰ। ਤੁਹਾਡੇ ਲਈ ਵੀਡੀਓ ਬਣਾਉਣੇ ਆ ਬਾਈ, ਤੁਹਾਡੇ ਦੇਖਣ ਲਈ, ਤੇ ਕਰਿਆ ਕਰੋ ਲਾਈਕ, ਸ਼ੇਅਰ, ਕਮੈਂਟ ਬਾਈ। ਤੇ ਐਂਡ ਵਿਖਾਉਣੇ ਆ ਜ਼ਰੂਰ ਬਾਈ। ਆਹ ਤਾੜ ਲਏ ਬਾਈ ਆਪਾਂ, ਪੰਜ ਦੇ ਪੰਜ ਕਬੂਤਰ ਹੀ ਆ ਬਾਈ। ਦੋ ਆ ਰਹੇ, ਇੱਕ ਲਾਲ ਚੀਨਾ ਤੇ ਇੱਕ ਕਾਲੇ ਟੂਸਿਆਂ ਵਾਲਾ ਬਾਈ, ਇੱਕ ਆ ਰਿਹਾ ਬਾਈ ਗੁਲਾਬੀ ਕਾਂ ਤੇ ਕਾਲੀ ਟੌਰੀ।
ਚਲੋ ਠੀਕ ਆ ਬਾਈ, ਵਲੌਗ ਦੀ ਕਰਦੇ ਆ ਆਪਾਂ ਸਮਾਪਤੀ ਬਾਈ, ਤੇ ਇਹਨਾਂ ਨੂੰ ਪਾਉਣੇ ਆ ਬਦਾਮ ਬਦੂਮ, ਤੇ ਸਾਰੇ ਭਰਾ ਜਰੂਰ ਬਾਈ ਹੈਲਪ ਕਰਿਓ। ਓਕੇ ਬਾਈ, ਧੰਨਵਾਦ। ਤੇ ਸਾਰੇ ਚੈਨਲ ਨੂੰ ਫੋਲੋ ਕਰੋ।
ਫੋਲੋ ਕਰ ਲਓ ਮੇਰੇ ਪਾਪਾ ਨੂੰ।
ਹਾਂ, ਤੇ ਲਾਈਕ ਵੀ ਕਰੋ, ਕਮੈਂਟ ਵੀ ਕਰੋ।
ਲਾਈਕ ਵੀ ਕਰੋ, ਕੀ?
ਕਮੈਂਟ।
ਕਮੈਂਟ ਵੀ ਕਰੋ।
ਹਾਂ, ਕਿ ਸਾਰਿਆਂ ਦਾ ਧੰਨਵਾਦ।
ਸਾਰਿਆਂ ਦਾ ਧੰਨਵਾਦ।